ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਵੱਡਾ ਗਰੇਵਾਲ ਵੱਡਾ ਬਰਿਆੜ ਬਣਿਆ ਫਿਰਦਾ, ਪਾ ਕੇ ਉਦਣ ਮੌਕੇ ਤੇ ਵੀਡੀਓ ਇੱਕ ਦਿਨ ਦੇ ਵਿੱਚੇ। ਹੁਣ ਤੂੰ ਕਾਕਾ ਨਾ ਤਾਂ ਤੂੰ ਲੇਡੀ ਗਾਗਾ ਦਾ ਭਤੀਜਾ ਲੱਗਦਾ, ਨਾ ਤੂੰ ਬ੍ਰਿਟਨੀ ਸਪੀਅਰਸ ਦਾ ਪੋਤਾ ਆ, ਠੀਕ ਆ? ਜਿਹੜਾ ਨਾ ਕਹਿ ਲੋ ਜਸਟਨ ਬੀਬਰ ਤੇਰਾ ਪਿਓ ਆ, ਜਿਹੜਾ ਤੂੰ ਕਾਕਾ ਐਡਾ ਮਸ਼ਹੂਰ ਹੋਏਗਾ ਵੀ ਤੂੰ ਵੀਡੀਓ ਪਾਈ ਤੇ ਸਿੰਘ ਤੱਕ ਜਦੇ ਪਹੁੰਚ ਜੂ। ਜਾਨੂੰ ਤੇਰੀ ਵੀਡੀਓ ਪਹੁੰਚੀ, ਮੈਂ ਪੰਜ ਮਿੰਟ ਬਾਅਦ ਹੀ ਰਿਪਲਾਈ ਕਰਤਾ ਸੀ ਜਦੇ, ਠੀਕ ਆ? ਉਸ ਤੋਂ ਉੱਤੇ ਵੀਡੀਓ ਤੂੰ ਪਾ ਕਾਹਦੇ ਤੇ ਰਿਹਾ ਸੀ? ਸਨੈਪਚੈਟ ਤੇ, ਜਿਹਨੂੰ ਕੋਈ ਚੱਜ ਨਾਲ ਵਰਤਦਾ ਵੀ ਹੈ ਨਹੀਂ ਸਾਡੇ ਚੋਂ। ਉਹ ਜਦਾਂ ਮਾਮਲਾ ਹੋਇਆ ਨਾ, ਉਹ ਕਹਿੰਦਾ ਵੀ ਇੰਡੀਆ ਦੇ ਲੋਕ ਗਰੀਬ ਨੇ ਜੀ, ਆਹ ਨੇ ਉਹ ਨੇ, ਸਨੈਪਚੈਟ ਵਾਲਿਆਂ ਦਾ। ਤੇ ਉੱਥੇ ਮੇਰਾ ਪੰਜਾਬ ਵੀ ਆ ਉੱਥੇ, ਠੀਕ ਆ? ਉਹ ਨਾਲ ਮੇਰੇ ਪੰਜਾਬ ਨੂੰ ਵੀ ਕਹਿ ਗਿਆ ਉਹ। ਸੋ ਉਹ ਚੀਜ਼ ਨਾ ਅਸੀਂ ਕਦੇ ਵਰਤੀ ਆ, ਨਾ ਵਰਤਣੀ ਆ। ਮੈਂ ਹੁਣ ਮੈਲਬੌਰਨ ਆ ਰਿਹਾ, ਕੱਲ੍ਹ ਸ਼ਾਮ ਦੀ ਟਿਕਟ ਕਰਾਉਣੀ ਆ। ਜਗ੍ਹਾ ਵੀ ਤੇਰੀ ਹੋਊਗੀ, ਸਮਾਂ ਵੀ ਤੇਰਾ ਹੋਊਗਾ, ਦੱਸਦੀ ਕਿੱਥੇ ਬੈਠ ਕੇ ਵਿਚਾਰ ਕਰਨੇ ਨੇ। ਤੈਨੂੰ ਮੈਂ ਦੱਸਦਾ ਸਿੰਘਾਂ ਦੀ ਔਕਾਤ ਕੀ ਹੁੰਦੀ ਆ। ਤੂੰ ਬਹੁਤ ਕਸੂਤੀ ਜਗ੍ਹਾ ਤੇ ਗਰਾਰੀ ਅੜਾਈ ਆ। ਤੁਸੀਂ ਕਾਕਾ ਬਦਮਾਸ਼ੀਆਂ ਕਰਦੇ ਹੋ, ਤੁਸੀਂ ਗੀਤਾਂ 'ਚ ਬੋਲਣ ਜੋਗੇ ਹੋ। ਆ ਖਾ ਕੇ ਨਾਗਣੀ ਕੁਛ ਵੀ ਬਕਵਾਸ ਮਾਰ ਦਿੰਦੇ ਹੋ। ਤੈਨੂੰ ਹੁਣ ਮੈਂ ਦੱਸੂ। ਕਹਿੰਦਾ ਆ ਜਾ ਤੇਰੀ ਟਿਕਟ ਕਰਾਉਂਦੇ ਆ। ਟਿਕਟ ਕੋਈ ਗੱਲ ਨਹੀਂ, ਸਿੰਘ ਕੋਲ ਪੈਸੇ ਹੈਗੇ ਨੇ, ਵਾਹਿਗੁਰੂ ਨੇ ਬਖਸ਼ੇ ਹੋਏ ਨੇ। ਜਿੰਨੇ ਦੀ ਟਿਕਟ ਆ ਨਾ, ਇਦੋਂ ਦੁੱਗਣੇ ਅਸੀਂ ਵੀਕਐਂਡ ਤੇ ਬਣਾ ਲਈਦੇ ਨੇ। ਵਾਹਿਗੁਰੂ ਦੀ ਬਹੁਤ ਕਿਰਪਾ ਆ। ਮੈਲਬੌਰਨ ਆਉਂਗਾ ਹੁਣ ਮੈਂ, ਕੱਲ੍ਹ ਨੂੰ ਸ਼ਾਮ ਦੀ ਟਿਕਟ ਕਰਾਉਣ ਜਾ ਰਿਹਾ ਹਾਂ, ਤੇਰੇ ਕੋਲ ਪਹੁੰਚੂਗਾ। ਨਾਲ ਤੇਰੇ ਇੱਕ ਹੋਰ ਆ, ਕੌਣ ਆ? ਗੁਰਜੈਜ਼, ਮੈਂ ਤਾਂ ਕਦੇ ਸੁਣਿਆ ਵੀ ਹੈ ਨਹੀਂ, ਨਾ ਤੇਰਾ ਸੁਣਿਆ ਸੀਗਾ, ਉਹਦਾ ਵੀ ਬਾਅਦ ਚ ਪਤਾ ਲੱਗਿਆ ਵੀ ਨਾਲ ਆ ਵੀ ਕੋਈ ਸਿੰਗਰ ਬੈਠਾ ਆ। ਤੇ ਉਹਨੂੰ ਵੀ ਦੱਸਦਾ ਆ ਭਾਈ, ਉਹ ਕਹਿੰਦਾ ਨਾ ਵੀਡੀਓ 'ਚ ਕਿ ਧੀਆਂ ਭੈਣਾਂ ਸਾਡੇ ਵੀ ਘਰੇ ਨੇ, ਫਿਰ ਉਹਨੂੰ ਦੱਸਦਾ ਮੈਂ ਧੀਆਂ ਭੈਣਾਂ ਦੀ ਰਿਸਪੈਕਟ ਕਿਵੇਂ ਕਰੀਦੀ ਹੁੰਦੀ ਆ, ਗੀਤਾਂ ਦੇ ਵਿੱਚ ਕਿਵੇਂ ਆਸ਼ਕੀ ਦੇ ਵਿੱਚ ਫੈਲਾਉਣ ਲੱਗੇ ਹੋ ਨਾ, ਗੰਦ ਪਾਉਣ ਲੱਗੇ ਹੋਏ ਨੇ, ਤੁਹਾਨੂੰ ਸਾਰਾ ਦੱਸੂਗਾ, ਡਿਟੇਲ ਵਿੱਚ ਬੈਠ ਕੇ ਗੱਲ ਕਰੂੰਗਾ। ਤੇ ਨਾਲੇ ਤੈਨੂੰ ਮੈਂ ਦੱਸੂਗਾ ਤੇਰਾ ਬੁੜਾ ਜਿਹੜਾ ਬੱਬੂ ਮਾਨ ਆ, ਉਹਨੂੰ ਮੈਂ ਕਿਉਂ ਬੋਲਦਾ ਆ ਤੇ ਇੱਥੇ ਉਹਦਾ ਐਡੀਲੇਡ 'ਚ ਕੀ ਹੋਇਆ ਸੀਗਾ, ਸਾਰਾ ਤੇਰੇ ਕੋਲ ਬੈਠ ਕੇ ਗੱਲ ਕਰੂੰ। ਵਿਚਾਰ ਕਰਨੀ ਆ ਤੇ ਦੇ ਦਿਆਂ ਤੇਰੇ 'ਚ ਕਿੰਨਾ ਕੁ ਦਮ ਆ। ਮੇਰੇ ਨਾਲ ਵੀ ਸਿੰਘ ਹੋਣਗੇ ਮੈਲਬਰਨ ਵਾਲੇ, ਮੇਰੇ ਨਾਲ ਜਿਹੜੇ ਸਿੰਘ ਆਉਣਗੇ ਉਹਨਾਂ ਚੋਂ ਕੋਈ ਨਹੀਂ ਬੋਲੂ, ਪਰ ਆਪਣੇ ਨਾਲ ਚਾਹੇ ਪੰਜਾਹ ਜਾਣੇ ਬਿਠਾ ਲਈ, ਸਾਰਿਆਂ ਦਾ ਇਕੱਲੇ ਇਕੱਲੇ ਦਾ ਜਵਾਬ ਦੂੰ, ਤੇਰਾ ਜਲੂਸ ਕੱਢ ਕੇ ਤੋਰੂੰ ਇੱਥੋਂ। ਤੈਨੂੰ ਭੁਲੇਖਾ ਸੀ, ਤੈਨੂੰ ਬਹੁਤ ਭੁਲੇਖਾ ਸੀ ਵੀ ਕਿਤੇ ਸਿੰਘ ਇੱਥੇ ਲਾਈਵ ਹੋ ਕੇ ਵੀਡੀਓ ਪਾਉਣੇ ਵਾਲਾ ਬੰਦਾ ਆ ਆਸਟ੍ਰੇਲੀਆ 'ਚ ਤਾਂ ਕਾਕਾ ਤੂੰ ਭੁਲੇਖਾ ਕੱਢ ਦੇ। ਹੁਣ ਮੈਲਬਰਨ ਤੋਂ ਵੀ ਚਾਹੇ ਭੱਜ ਲਈ, ਚਾਹੇ ਪਰਥ ਭੱਜ ਲਈ, ਜਿੱਥੇ ਮਰਜ਼ੀ ਭੱਜ ਲਈ, ਤੇਰੇ ਮਗਰੇ ਆਊਂ। ਕੀ ਆ ਪੰਜ ਸੱਤ ਸੌ ਡਾਲਰ ਲੱਗ ਜੂਗਾ, ਪਰ ਸਿੱਖੀ ਦੇ ਅਸੂਲਾਂ ਨੂੰ ਖੋਰਾ ਲਾਉਣੇ ਵਾਲਾ ਬੰਦਾ ਨਾ ਸੁੱਕਾ ਨਹੀਂ ਜਾਣ ਦਿੰਦਾ ਤੈਨੂੰ। ਤੇ ਬਾਕੀ ਜਿਹੜਾ ਤੂੰ ਇੰਡੀਆ ਜਾਣਾ ਨਾ, ਤੈਨੂੰ ਉੱਥੇ ਵੀ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਸਿੰਘਾਂ ਨੇ ਮਿਲਣਾ। ਤੇਰਾ ਹਿਸਾਬ ਕਿਤਾਬ ਚੰਗਾ ਹੀ ਕਰਨਾ, ਚੱਕਵਾਂ ਜਿਹਾ ਹਿਸਾਬ ਕਿਤਾਬ ਕਰਾਂਗੇ। ਜਿਹੜੇ ਤੈਨੂੰ ਚੱਕਵੇਂ ਜਿਹੇ ਗੀਤ ਗਾਉਣ ਦਾ ਹੈਗਾ ਨਾ ਆਦਤ, ਤੁਹਾਡਾ ਹੁਣ ਹਿਸਾਬ ਕਿਤਾਬ ਵੀ ਚੱਕਵਾਂ ਜਿਹਾ ਹੀ ਹੋਊਗਾ। ਉਹਨਾਂ ਨੇ ਵੀ ਤੇਰੇ ਨਾਲ ਵਿਚਾਰ ਹੀ ਕਰਨੀ ਆ ਤੇ ਦੇਖਦੇ ਆ ਤੇਰਾ ਕਿੰਨਾ ਕੁ ਪਾਣੀ ਆ ਤੇਰੇ 'ਚ।
ਪੰਗਾ ਲਿਆ ਸਿੰਘਾਂ ਨਾਲ ਤੂੰ। ਇਹ Gurjant Singh ਨਹੀਂ ਬੋਲਦਾ, ਦਸ਼ਮੇਸ਼ ਪਿਤਾ ਦਾ ਪੁੱਤ ਬੋਲਦਾ, ਤੇ ਜੋ ਸਿੱਖੀ ਦੇ ਸਿਧਾਂਤ ਨੇ ਉਹਨਾਂ ਨੂੰ ਮੂਹਰੇ ਰੱਖ ਕੇ ਬੋਲਦਾ, ਤੇ ਤੂੰ ਕਹਿੰਦਾ ਤੇਰੀਆਂ ਗੱਲਾਂ 'ਚ ਤੱਤ ਹੈ ਨਹੀਂ। ਜੇ ਤੈਨੂੰ ਗੁਰਬਾਣੀ ਵੀ ਸਮਝ ਨਹੀਂ ਆ ਰਹੀ, ਗੁਰਬਾਣੀ ਦਾ ਤੱਤ ਵੀ ਸਮਝ ਨਹੀਂ ਆ ਰਿਹਾ, ਫਿਰ ਤੂੰ ਕਾਕਾ ਦੁਨੀਆ ਦਾ ਸਭ ਤੋਂ ਵੱਧ ਅਨਪੜ੍ਹ ਬੰਦਾ ਤੂੰ ਆ। ਮੈਨੂੰ ਕਹਿੰਦਾ ਤੂੰ ਅਨਪੜ੍ਹ, ਇੱਥੇ ਸਟੇਟ ਯੂਨੀਵਰਸਿਟੀ ਦੇ ਵਿੱਚ ਮਾਸਟਰ ਡਿਗਰੀ ਕਰਦਾ ਮੈਂ, ਠੀਕ ਆ। ਤਿੰਨ ਕਿਤਾਬਾਂ ਲਿਖ ਚੁੱਕਿਆ ਹੁਣ ਤੱਕ, ਜਿਨ੍ਹਾਂ ਦੇ ਵਿੱਚੋਂ ਇੱਕ ਪਬਲਿਸ਼ ਹੋ ਚੁੱਕੀ ਆ, ਦੋ ਪਬਲਿਸ਼ ਹੋਣ ਦੀ ਤਿਆਰੀ 'ਚ ਨੇ। ਆਰਟੀਕਲ ਪਤਾ ਨਹੀਂ ਕਿੰਨੇ ਕੁ ਲਿਖੇ ਨੇ। ਹੁਣ ਇੱਥੇ ਬਹੁਤ ਕਰਨਗੇ, ਰੌਲਾ ਪਾਉਣਗੇ ਜੀ ਹੁਣ ਇਹ ਸਿੰਘ ਨੇ ਆਹ ਕਰਤਾ ਉਹ ਕਰਤਾ ਜੀ, ਹੁਣ ਇਹ ਬਦਮਾਸ਼ੀ ਤੇ ਆ ਗਿਆ। ਬਦਮਾਸ਼ੀ ਵਾਲੀ ਗੱਲ ਨਹੀਂ, ਮੈਂ ਵਿਚਾਰ ਹੀ ਕਰਨ ਜਾ ਰਿਹਾ ਜਿਹੜੇ ਹਿਸਾਬ ਨਾਲ ਉਹਨੇ ਬਕਵਾਸ ਮਾਰਿਆ ਸੀ ਸਭ ਤੋਂ ਪਹਿਲਾਂ ਵੀਡੀਓ ਪਾ ਕੇ। ਹੁਣ ਉਹਨੂੰ ਕੋਈ ਗੱਲ ਨਹੀਂ, ਉਹਨੂੰ ਕਰਦਾ ਸਾਰੀਆਂ ਗੱਲਾਂ ਦਾ ਜਵਾਬ ਦਊਂ। ਤੇ ਉੱਥੇ ਦਾਸ ਦੇ ਨਾਲ ਦਾ ਸਿੰਘ ਹੈਗਾ ਜੀ ਹਰਵਿੰਦਰ ਸਿੰਘ, ਉੱਥੇ ਸਿੰਘ ਨੇ ਕਈ ਸਿੰਘ ਤਾਂ ਬਹੁਤ ਨੇ, ਪਰ ਹਰਵਿੰਦਰ ਸਿੰਘ ਦਾ ਨੰਬਰ ਦੇ ਰਿਹਾ, ਉਹਦੇ ਨਾਲ ਕੰਟੈਕਟ ਕਰਕੇ ਉਹਨੂੰ ਦੱਸ ਦੇਵੇ ਜਗ੍ਹਾ ਕਿਹੜੀ ਹੋਊਗੀ, ਸਮਾਂ ਕਿਹੜਾ ਹੋਊਗਾ। ਮੈਂ ਕੱਲ੍ਹ ਨੂੰ ਸ਼ਾਮ ਨੂੰ ਪਹੁੰਚ ਜਾਣਾ ਉੱਥੇ। ਹਰਵਿੰਦਰ ਸਿੰਘ ਦਾ ਨੰਬਰ ਹੈਗਾ ਜੀ ਜ਼ੀਰੋ ਚਾਰ ਦੋ ਜ਼ੀਰੋ ਪੰਜ ਤਿੰਨ ਜ਼ੀਰੋ ਨੌ ਇੱਕ ਦੋ, ਠੀਕ ਆ ਜੀ, ਜ਼ੀਰੋ ਬਿਆਲੀ ਜ਼ੀਰੋ ਪੰਜ ਤੀਹ ਨੌ ਸੌ ਬਾਰਾਂ ਹਰਵਿੰਦਰ ਸਿੰਘ ਦਾ ਨੰਬਰ ਆ। ਉਹਦੇ ਨਾਲ ਕੰਟੈਕਟ ਕਰ ਲਈ ਹੁਣ ਹਰਵਿੰਦਰ ਸਿੰਘ ਦੇ ਨਾਲ, ਉਹਨੂੰ ਦੱਸ ਦੀ ਹੁਣ, ਉਹ ਸਿੰਘ ਵੀ ਤੇਰੇ ਨਾਲ ਕੋਸ਼ਿਸ਼ ਕਰੂਗਾ ਗੱਲ ਕਰਨ ਦੀ। ਤੇ ਆਹ ਨੰਬਰ ਆ ਸਿੰਘ ਦਾ, ਹੁਣ ਜਗ੍ਹਾ ਦੱਸ ਦੀ, ਹੁਣ ਭੱਜੀ ਨਾ ਜੇ ਬੁੜੇ ਦਾ ਆ ਤਾਂ ਬੋਲ ਤਾਂ ਬੈਠਿਆ ਤੂੰ, ਹੁਣ ਤੈਨੂੰ ਮੈਂ ਦੱਸੂਗਾ ਵੀ ਸਿੱਖੀ ਦੇ ਸਿਧਾਂਤ ਕੀ ਹੁੰਦੇ ਨੇ ਤੇ ਸਿੰਘ ਜੋ ਪ੍ਰਚਾਰ ਕਰ ਰਿਹਾ ਉਹ ਕੀ ਆ। ਪੂਰੇ ਸਿੱਖ ਕੌਮ ਦੇ ਯੂਥ ਨੂੰ ਜੋ ਸਾਡਾ ਦੁਬਿਧਾ ਦੇ ਵਿੱਚ ਪਿਆ ਹੋਇਆ ਆ, ਕੋਈ ਕਿਸੇ ਪਾਸੇ ਨੂੰ ਭੱਜਿਆ ਕੋਈ ਫਿਰਦਾ, ਕੋਈ ਕਿਸੇ ਪਾਸੇ ਨੂੰ ਭੱਜਿਆ ਫਿਰਦਾ, ਕੋਈ ਆਸ਼ਕੀ ਵਾਲੇ ਪਾਸੇ ਨੂੰ ਪਿਆ ਹੋਇਆ, ਕੋਈ ਡੇਰਾਵਾਦ ਵਾਲੇ ਪਾਸੇ ਨੂੰ ਪਿਆ ਹੋਇਆ, ਕੋਈ ਮਿਸ਼ਨਰੀ ਟਕਸਾਲੀ ਵਾਲੇ ਰੌਲੇ 'ਚ ਪਿਆ ਹੋਇਆ, ਸਾਰੇ ਯੂਥ ਨੂੰ ਇਕਜੁੱਟ ਕਰਨ ਦੇ ਲਈ ਤੁਰਿਆ, ਲੱਚਰਤਾ ਦਾ ਲੱਕ ਤੋੜਨ ਦੇ ਲਈ ਤੁਰਿਆ। ਜਿਹੜਾ ਤੁਸੀਂ ਕਹਿੰਦੇ ਹੋ ਨਾ ਜੀ ਇਹ ਤਾਂ ਹਾਸਾ ਮਜ਼ਾਕ ਆ, ਇੰਟਰਟੇਨਮੈਂਟ, ਇਹਨੂੰ ਇੰਟਰਟੇਨਮੈਂਟ ਕਹਿੰਦੇ ਨੇ। ਤੈਨੂੰ ਮੈਂ ਦੱਸਦਾ ਉੱਥੇ ਆ ਕੇ ਇੰਟਰਟੇਨਮੈਂਟ ਹੁੰਦਾ ਕੀ ਆ। ਤੇਰੇ ਨਾਲ ਬੈਠ ਕੇ ਚੰਗੀ ਉਹ ਵਿਚਾਰ ਕਰੂੰ, ਚਾਹੇ ਪੂਰਾ ਦਿਨ ਵਿਚਾਰ ਕਰ ਲਈ, ਚਾਹੇ ਪੂਰਾ ਹਫ਼ਤਾ ਵਿਚਾਰ ਕਰ ਲਈ, ਤੇਰੇ ਕੋਲੇ ਆ, ਠੀਕ ਆ। ਹੁਣ ਭੱਜੀ ਨਾ, ਮੈਲਬਰਨ ਆਉਣ ਲੱਗਿਆ ਹੁਣ ਮੈਂ। ਚੰਗਾ ਜੀ, ਇਹਦੇ ਤੱਕ ਆ ਵੀਡੀਓ ਪਹੁੰਚਾ ਦਿਓ ਚੰਗੀ ਤਰ੍ਹਾਂ। ਉਦਣ ਇਹ ਮੌਕੇ ਤੇ ਵੀਡੀਓ ਪਾ ਕੇ ਲੰਘ ਗਿਆ, ਫਿਰ ਕਹਿੰਦਾ ਜੀ ਮੈਂ ਤਾਂ ਮੈਲਬਰਨ ਪਹੁੰਚ ਗਿਆ, ਹੁਣੇ ਮੈਨੂੰ ਉਦੋਂ ਮਿਲਿਆ ਨਹੀਂ ਦਿਨ ਦੇ ਵਿੱਚ। ਉਹ ਤੇਰੀ ਵੀਡੀਓ ਹੀ ਨਹੀਂ ਪਹੁੰਚੀ ਮੇਰੇ ਤੱਕ। ਜਾਨੂੰ ਵੀਡੀਓ ਪਹੁੰਚੀ, ਆਪਾਂ ਤਾਂ ਜਦੇ ਰਿਪਲਾਈ ਕਰਤਾ ਸੀ। ਜਾਨੂੰ ਤੂੰ ਕਹਿ ਰਿਹਾ ਮੈਂ ਮੈਲਬਰਨ ਪਹੁੰਚ ਗਿਆ ਜੀ, ਕੋਈ ਗੱਲ ਨਹੀਂ, ਹੁਣ ਮੈਂ ਮੈਲਬਰਨ ਆਉਣਾ, ਤੈਨੂੰ ਜਾਣ ਨਹੀਂ ਸੁੱਕਾ ਨਹੀਂ ਆਉਣ ਦਿੰਦਾ ਤੈਨੂੰ। ਹੁਣ ਕਰੀਂ ਵਿਚਾਰ, ਠੀਕ ਆ। ਜੇ ਅਸਲੀ ਬਾਪ ਦਾ ਆ ਤਾਂ ਵਿਚਾਰ ਕਰ ਲਈ ਸਿੰਘ ਦੇ ਨਾਲ, ਹੁਣ ਭੱਜੀ ਨਾ ਹੁਣ। ਹਾਂ ਜੇ ਹੁਣ ਕਿਤੇ ਗਾਹਾਂ ਹੋਰ ਸ਼ਹਿਰ 'ਚ ਆਏਗਾ ਮੈਂ ਉੱਥੇ ਵੀ ਆ ਜਾਣਾ, ਜਾਣ ਆਏ ਨਹੀਂ ਜਾਣ ਦਿੰਦਾ ਤੈਨੂੰ। ਭੱਜ ਹੁਣ ਜਿੱਥੇ ਤੱਕ ਭੱਜਦਾ। ਇੰਡੀਆ ਜਾਏਗਾ ਤੈਨੂੰ ਉੱਥੇ ਵੀ ਸਿੰਘ ਬੈਠੇ ਨੇ ਮਿਲਣ ਨੂੰ, ਉਹਨਾਂ ਨੇ ਵੀ ਮਿਲਣਾ ਤੈਨੂੰ।
ਭੱਜ ਲੈ ਜਿੱਥੇ ਜਾਣਾ, ਪੰਜਾਬ ਛੱਡ ਹੋਰ ਕੰਟਰੀ 'ਚ ਵੀ ਜਾਏਗਾ, ਤੈਨੂੰ ਉੱਥੇ ਵੀ ਸਿੰਘ ਘੇਰਨਗੇ। ਤੂੰ ਪੰਗਾ ਲੈ ਬੈਠਿਆ ਪੁੱਤ, ਤੈਨੂੰ ਪਤਾ ਨਹੀਂ ਸੀ ਹੈ ਕੌਣ ਆ ਅਸੀਂ। ਇਹ ਗੱਲਾਂ ਵਾਲੇ ਸਿੰਘ ਨਹੀਂ, ਇਹ ਮੱਲਾਂ ਵਾਲੇ ਸਿੰਘ ਨੇ। ਇਹ ਤਾਂ ਇੱਕ ਜਰੀਆ, ਇੰਟਰਨੈਟ ਦਾ ਇੱਕ ਜਰੀਆ ਸਾਧਨ ਆ ਇੱਕ, ਜਿਹੜਾ ਫੇਸਬੁੱਕ ਆ ਸਾਡਾ ਕਾਰਜ ਕਰਨ ਦੇ ਲਈ। ਸਾਡੇ ਕੋਲ ਹੋਰ ਕੋਈ ਮੀਡੀਆ ਨਹੀਂ ਹੈਗਾ ਪ੍ਰਚਾਰ ਕਰਨ ਦੇ ਲਈ, ਸਾਡੇ ਕੋਲ ਸਿਰਫ ਸੋਸ਼ਲ ਮੀਡੀਆ, ਇਸ ਕਰਕੇ ਇਹਦਾ ਸਹਾਰਾ ਲੈਂਦੇ ਆ। ਸਿੰਘ ਆਪਣਾ ਇੱਥੇ ਕਾਰਜ ਕਰੂਗਾ। ਤੈਨੂੰ ਮੈਂ ਦੱਸ ਨਾਲੇ ਕੀ ਕਹਿੰਦਾ ਸੀ, ਕਹਿੰਦਾ ਇੰਡੀਆ ਜਾ ਕੇ ਕੰਮ ਕਰ ਜੋ ਕਰਨਾ ਆ। ਤੈਨੂੰ ਮੈਂ ਦੱਸਦਾ ਮੈਂ ਇੱਥੇ ਬੈਠਾ ਹੀ ਕੀ ਕੁਛ ਕਰ ਰਿਹਾ ਆ। ਉਹ ਵਾਹਿਗੁਰੂ ਦੀ ਮਿਹਰ ਆ ਸਾਰੀ, ਉਹ ਉਹਦੀ ਛਤਰ ਛਾਇਆ ਦੇ ਵਿੱਚ ਕਾਰਜ ਕਰ ਰਹੇ ਹਾਂ। ਹੁਣ ਹੋ ਜਾ ਤਿਆਰ, ਮੈਲਬਰਨ ਆਉਣ ਲੱਗਿਆ ਮੈਂ। ਲੱਚਰਤਾ ਦਾ ਲੱਕ ਤਾਂ ਤੋੜ ਕੇ ਹੀ ਰਹਿਣਾ ਆ ਅਸੀਂ। I S F ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।